ਝੂਠ ਤੋਂ ਤੰਗ ਆ ਕੇ ਜਿਹੜੇ ਝੂਠ ਦੇ ਭੈਣਾਂ ਨੂੰ ਜਿਹੜੇ ਪੈਸੇ ਦੇਣਾ ਜਾਂ ਹੋਰ ਵੀ ਜੋ ਝੂਠ ਇਹਨਾਂ ਨੇ ਮਾਰ ਕੇ, ਉਹ Delhi ਦੇ ਲੋਕਾਂ ਨੇ ਇੱਕ ਦੇਖ ਲਿਆ ਵੀ ਇਹ ਝੂਠ ਦੀ ਸਰਕਾਰ ਸੀ। ਉਹਨਾਂ ਨੇ ਇਹਨਾਂ ਦੇ ਮੂੰਹ ਤੇ ਚਪੇੜ ਮਾਰ ਕੇ ਅੱਜ Delhi ਦੇ ਵਿੱਚ ਆਉਣ ਵਾਲੇ ਟਾਈਮ ਦੇ ਵਿੱਚ ਪੰਜਾਬ ਦੇ ਵਿੱਚ 2027 ਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਦੀ ਪੰਜਾਬ 'ਚ ਸਰਕਾਰ ਬਣੇਗੀ। ਲੋਕੀ ਇਹਨਾਂ ਕੋਲ ਬਹੁਤ ਦੁਖੀ ਹੋ ਗਏ ਆ, ਕੋਈ ਲਾਅ ਐਂਡ ਆਰਡਰ ਨਹੀਂ ਆ, ਕੋਈ ਨਹੀਂ ਆ।
ਕਿਵੇਂ ਦੇਖਦੇ ਹੋ ਜੀ, ਆਪ ਦਾ ਸੁਪਰੀਮੋ ਨੇ ਜਿਹੜੇ Arvind kejriwal, ਉਹਨਾਂ ਨੂੰ ਵੀ ਹਾਰ ਦਾ ਸਾਹਮਣਾ ਕਰਨਾ ਪਿਆ?
ਉਹਨਾਂ ਦੇ ਸਭ ਤੋਂ ਵੱਡੇ ਝੂਠ ਦੇ ਪੰਡ ਤੇ ਉਹ ਸੀ ਜਿਨ੍ਹਾਂ ਨੇ ਸਾਰੀ ਗੁੱਥੀ ਇਕੱਠੀ ਕੀਤੀ ਸੀ।
ਪਰ ਆਂਦੇ ਜੀ ਈਵੀਐਮ ਮਸ਼ੀਨਾਂ ਦੇ ਵਿੱਚ ਹੇਰਫੇਰ ਨਾਲ Bjp ਜਿੱਤੀ ਹੈ ਜੀ। ਆਪ ਵਾਲੇ ਆਂਦੇ ਨੇ ਕਿ ਧਾਂਦਲੀ ਹੋਈ ਹੈ ਜੀ, ਹੇਰਾਫੇਰੀ ਨਾਲ ਜਿੱਤੀ ਹੈ Bjp ਦਾ।
ਪੰਜਾਬ ਦੇ ਵਿੱਚ ਇਹ ਗੁੰਡਾ ਰਾਜ ਵਿਖਾਤਾ ਹੈ ਕਿ ਜ਼ਬਰਦਸਤੀ ਆਪਣੇ ਮੇਅਰ ਬਣਾਤੇ। ਉਹ ਤੁਸੀਂ ਜ਼ਬਰਦਸਤੀ ਪਹਿਲਾਂ ਕੌਂਸਲਰ ਬਣਾਏ, ਫਿਰ ਮੇਅਰ ਬਣਾਏ, ਇਹ ਹੈ ਗੁੰਡਾਗਰਦੀ। ਜਿਹਨੇ ਝੂਠ ਬੋਲ ਕੇ Delhi ਦੇ ਵਿੱਚ ਰਾਜ ਕੀਤਾ 10 ਸਾਲ, ਝੂਠ ਬੋਲ ਕੇ ਪੰਜਾਬ ਦੇ ਵਿੱਚ ਸਰਕਾਰ ਬਣਾ ਲਈ। ਹੁਣ ਉਹ ਚਿਹਰਾ ਜਿਹੜਾ ਉਹ ਅੱਜ ਨੰਗਾ ਹੋ ਗਿਆ। ਅੱਜ ਪੰਜਾਬ ਦੇ ਲੋਕ ਵੀ ਜਦੋਂ ਉਹ ਚਿਹਰਾ ਵੇਖਣਗੇ ਤੇ ਮੈਨੂੰ ਲੱਗਦਾ ਹੈ 2027 ਕੀ ਉਹ ਤੋਂ ਪਹਿਲਾਂ ਹੀ ਉਹਨਾਂ ਦੀ ਸਰਕਾਰ ਨੂੰ ਲਾਹ ਕੇ ਬਾਹਰ ਬਾਹਰ।
ਕਿਸਾਨਾਂ ਨੂੰ ਕਿਵੇਂ ਦੇਖਦੀ ਹੈ ਜੀ Bjp? ਕਿਉਂ ਜੀ ਕਿਸਾਨ ਵੀਰ ਜਿਹੜੇ ਬੈਠੇ ਹੋਏ ਨੇ, ਉਹਨਾਂ ਬਾਰੇ ਕਿਉਂ ਨਹੀਂ ਸੋਚਿਆ ਜਾ ਰਿਹਾ? ਨਾਰਾਜ਼ਗੀ ਜਿਹੜੇ ਡਿਪੋਰਟ ਹੋ ਗਏ ਪੰਜਾਬੀ ਵਾਪਸ ਆਏ ਨੇ, ਉਹਨਾਂ ਦੀ ਵੀ ਹੈ Bjp ਵਾਲਿਆਂ ਨਾਲ ਕਿ ਮੋਦੀ ਜੀ ਟਰੰਪ ਨੂੰ ਜੱਫੀਆਂ ਜ਼ਰੂਰ ਪਾਉਂਦੇ ਨੇ, ਪਰ ਪੰਜਾਬੀਆਂ ਨੂੰ ਜਿਹੜੇ ਹਾਲਾਤਾਂ ਦੇ ਵਿੱਚ ਭੇਜਿਆ ਹੈ Bjp ਉੱਥੋਂ ਟਰੰਪ ਨੇ, ਉਹ ਹਾਲਾਤ ਵਧੀਆ ਨਹੀਂ ਹੈ। Delhi ਚੋਣਾਂ ਦੇ ਵਿੱਚ Bjp ਨੂੰ ਵੱਡੀ ਬਹੁਮਤ ਨਾਲ ਜਿੱਤ ਪ੍ਰਾਪਤ ਹੋਈ ਹੈ ਤੇ Aam aadmi party ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਉੱਥੇ ਹੀ ਅੱਜ ਅੰਮ੍ਰਿਤਸਰ ਦੇ ਵਿੱਚ Bjp ਦਫ਼ਤਰ ਦੇ ਵਿੱਚ Bjp ਦੇ ਜਿਹੜੇ ਵਰਕਰ ਨੇ, ਉਹਨਾਂ ਵੱਲੋਂ ਜਸ਼ਨ ਮਨਾਇਆ ਜਾ ਰਿਹਾ। ਤਸਵੀਰਾਂ ਵਿੱਚ ਤੁਸੀਂ ਦੇਖ ਰਹੇ ਹੋ ਕਿ ਵੱਡੇ ਤਾਦਾਦ ਦੇ ਵਿੱਚ Bjp ਵਾਲੇ ਜਿਹੜੇ ਨੇ ਜਸ਼ਨ ਮਨਾਉਂਦੇ ਹੋਏ ਨਜ਼ਰ ਆ ਰਹੇ ਨੇ। ਤਾਂ Bjp ਦੇ ਵਰਕਰ ਸਾਡੇ ਨਾਲ ਨੇ। ਸਰ, ਕਿਵੇਂ ਦੇਖਦੇ ਹੋ ਜੀ, Delhi ਦੇ ਵਿੱਚ ਵੱਡੀ ਜਿੱਤ ਪ੍ਰਾਪਤ ਹੋਈ?
Delhi ਦੇ ਵਿੱਚ ਆਮ ਲੋਕਾਂ ਨੇ ਇੱਕ ਇਹਨਾਂ ਦੇ ਝੂਠ ਤੋਂ ਤੰਗ ਆ ਕੇ ਜਿਹੜੇ ਝੂਠ ਦੇ ਭੈਣਾਂ ਨੂੰ ਜਿਹੜੇ ਪੈਸੇ ਦੇਣਾ ਜਾਂ ਹੋਰ ਵੀ ਜੋ ਝੂਠ ਇਹਨਾਂ ਨੇ ਮਾਰ ਕੇ, ਉਹ Delhi ਦੇ ਲੋਕਾਂ ਨੇ ਇੱਕ ਦੇਖ ਲਿਆ ਵੀ ਇਹ ਝੂਠ ਦੀ ਸਰਕਾਰ ਸੀ। ਉਹਨਾਂ ਨੇ ਇਹਨਾਂ ਦੇ ਮੂੰਹ ਤੇ ਚਪੇੜ ਮਾਰ ਕੇ ਅੱਜ Delhi ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਾਈ ਆ ਔਰ ਆਉਣ ਵਾਲੇ ਟਾਈਮ ਦੇ ਵਿੱਚ ਪੰਜਾਬ ਦੇ ਵਿੱਚ 2027 ਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਦੀ ਪੰਜਾਬ 'ਚ ਸਰਕਾਰ ਬਣੇਗੀ। ਲੋਕੀ ਇਹਨਾਂ ਕੋਲ ਬਹੁਤ ਦੁਖੀ ਹੋ ਗਏ ਆ, ਕੋਈ ਲਾਅ ਐਂਡ ਆਰਡਰ ਨਹੀਂ ਆ, ਕੋਈ ਨਹੀਂ ਆ। ਆਉਣ ਵਾਲੇ ਟਾਈਮ ਦੇ ਵਿੱਚ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵਿੱਚ ਸਰਕਾਰ ਬਣਾਏਗੀ।
ਪਰ ਕਿਵੇਂ ਦੇਖਦੇ ਹੋ ਜੀ, ਆਪ ਦਾ ਸੁਪਰੀਮੋ ਨੇ ਜਿਹੜੇ Arvind kejriwal, ਉਹਨਾਂ ਨੂੰ ਵੀ ਹਾਰ ਦਾ ਸਾਹਮਣਾ ਕਰਨਾ ਪਿਆ?
ਉਹਨਾਂ ਦੇ ਸਭ ਤੋਂ ਵੱਡੇ ਝੂਠ ਦੇ ਪੰਡ ਤੇ ਉਹ ਸੀ ਜਿਨ੍ਹਾਂ ਨੇ ਸਾਰੀ ਗੁੱਥੀ ਇਕੱਠੀ ਕੀਤੀ ਸੀ। ਉਹਨਾਂ ਨੇ ਇੰਨਾ ਕੁ ਝੂਠ ਮਾਰ ਕੇ ਲੋਕਾਂ ਨੂੰ ਦੱਸਿਆ ਸੀ ਵੀ ਜਿਹੜਾ ਕੋਈ ਵੀ ਕੰਮ ਨਹੀਂ ਇਹਨਾਂ ਨੇ ਕੀਤਾ। ਇਸ ਕਰਕੇ ਲੋਕਾਂ ਨੇ ਉਹਨਾਂ ਨੂੰ ਆਪਣੇ ਜੋ ਵੀ ਹੈ ਵੋਟ ਦਾ ਅਧਿਕਾਰ ਦਿਖਾ ਕੇ ਉਹਨਾਂ ਨੂੰ ਸਾਈਡ।
ਜ਼ਰੂਰ ਜੀ, Aam aadmi party ਦੀ ਹਾਰ ਤੋਂ ਬਾਅਦ Bjp ਵਾਲੇ ਜਿਹੜੇ ਨੇ ਜਿੱਤ ਦਾ ਜਸ਼ਨ ਮਨਾਉਂਦੇ ਹੋਏ ਨਜ਼ਰ ਆ ਰਹੇ ਨੇ। ਤਾਂ ਜਨਾਬ, ਕਿਵੇਂ ਦੇਖਦੇ ਹੋ ਜੀ, Bjp ਨੂੰ ਵੱਡੀ ਜਿੱਤ ਪ੍ਰਾਪਤ ਹੋਈ ਹੈ, Aam aadmi party ਦਾ ਜਿਹੜਾ ਹਾਰ ਦਾ ਸਾਹਮਣਾ ਕਰਨਾ ਪਿਆ?
ਸਭ ਤੋਂ ਪਹਿਲੇ ਤਾਂ Delhi ਦੀ ਜਨਤਾ ਨੂੰ ਬਹੁਤ ਬਹੁਤ ਵਧਾਈ ਹੈ ਜੀ ਕਿ ਉਹਨਾਂ ਨੇ ਇਹ ਜਿਹੜੇ ਫਰੇਬ ਦੀ ਰਾਜਨੀਤੀ ਸੀਗੀ, ਉਹ ਤੋਂ ਪਰਦਾ ਹਟਾਇਆ।
ਔਰ ਉਹਨਾਂ ਨੇ ਡਿਵੈਲਪਮੈਂਟ ਵਾਸਤੇ ਵੋਟ ਦਿੱਤਾ ਹੈ। ਪਿਛਲੇ 10-12 ਸਾਲਾਂ ਤੋਂ Delhi ਦੇ ਜਿਹੜੇ ਕੰਮ ਰੁਕੇ ਹੋਏ ਸੀਗੇ, ਜਿਹੜੇ ਡਿਵੈਲਪਮੈਂਟ ਦੇ ਕੰਮ ਰੁਕੇ ਹੋਏ ਸੀਗੇ, ਜਿਹੜੀ ਹੋਰ ਮੂਲਭੂਤ ਸੁਵਿਧਾਵਾਂ ਤੋਂ ਵੰਚਿਤ ਹੋ ਗਏ ਸੀ Delhi, ਉਹ ਹੁਣ ਉਹਨਾਂ ਨੇ ਇਸ ਚੀਜ਼ ਦਾ ਜਵਾਬ ਦਿੱਤਾ ਹੈ, ਕਿਉਂਕਿ ਉਹ ਸਮਝ ਗਏ ਨੇ ਕਿ ਸਿਰਫ ਮੁਫਤ ਦੀਆਂ ਚੀਜ਼ਾਂ ਨਾਲ ਡਿਵੈਲਪਮੈਂਟ ਨਹੀਂ ਹੁੰਦੀ, ਦੇਸ਼ ਤਰੱਕੀ ਨਹੀਂ ਕਰਦਾ, ਸ਼ਹਿਰ ਤਰੱਕੀ ਨਹੀਂ ਕਰਦਾ। ਇਹਦੇ ਵਾਸਤੇ ਉਸ ਸੰਗਠਨ, ਉਸ ਪਾਰਟੀ ਨੂੰ ਲਿਆਉਣਾ ਪੈਂਦਾ ਜਿਨ੍ਹਾਂ ਨੇ ਕਰਕੇ ਦਿਖਾਇਆ, ਕਿਉਂਕਿ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਜਿਹੜੇ ਜਿਹੜੇ ਪ੍ਰਦੇਸ਼ 'ਚ ਵੀ ਹੈ, ਗੁਜਰਾਤ ਲੈ ਲਓ, ਹਰਿਆਣਾ ਲੈ ਲਓ, ਸਾਰੇ ਹਿੰਦੁਸਤਾਨ 'ਚ ਜਿੱਥੇ ਜਿੱਥੇ ਭਾਰਤੀ ਜਨਤਾ ਪਾਰਟੀ ਹੈ, ਜਿੱਥੇ ਜਿੱਥੇ ਡਬਲ ਇੰਜਨ ਦੀ ਸਰਕਾਰ ਹੈ। ਅੱਜ ਅਸੀਂ ਯੂਪੀ ਨੂੰ ਦੇਖਦੇ ਹਾਂ, ਯੂਪੀ ਦਾ ਐਗਜ਼ਾਮਪਲ ਹੁਣ ਜਿਹੜਾ ਲੋਕਾਂ ਨੇ, Delhi ਵਾਲਿਆਂ ਨੇ ਦੇਖਿਆ ਔਰ ਉਹਨਾਂ ਨੇ ਔਰ Delhi ਵਿੱਚ ਉਹਨਾਂ ਨੇ ਜਿਹੜਾ ਸਾਨੂੰ ਪ੍ਰਚੰਡ ਬਹੁਮਤ ਦਿੱਤਾ ਹੈ, ਉਹਦਾ ਬੈਨੀਫਿਟ ਜਿਹੜਾ ਹੈ Delhi ਨੂੰ ਤਾਂ ਹੋਏਗਾ ਹੀ ਹੋਏਗਾ, ਸਾਰੇ ਹਿੰਦੁਸਤਾਨ 'ਚ ਬੈਨੀਫਿਟ ਹੋਏਗਾ ਔਰ ਇੰਟਰਨੈਸ਼ਨਲੀ ਬੜਾ ਅੱਛਾ ਮੈਸੇਜ ਜਾਏਗਾ।
ਪਰ ਆਂਦੇ ਜੀ ਈਵੀਐਮ ਮਸ਼ੀਨਾਂ ਦੇ ਵਿੱਚ ਹੇਰਫੇਰ ਨਾਲ Bjp ਜਿੱਤੀ ਹੈ ਜੀ।
ਦੇਖੋ ਜੀ, ਜਦੋਂ ਲੋਕਾਂ ਦਾ ਫਤਵਾ ਆਉਂਦਾ ਨਾ, ਔਰ ਜਦੋਂ ਸਾਨੂੰ ਸੂਟ ਨਹੀਂ ਕਰਦਾ ਤੇ ਅਸੀਂ ਇਲੈਕਸ਼ਨ ਕਮਿਸ਼ਨ, ਮਸ਼ੀਨਾਂ, ਵੋਟਰ ਲਿਸਟਾਂ, ਇਹ ਫਾਲਤੂ ਦੀ ਗੱਲਾਂ ਕਰਦੇ ਹਾਂ। ਦੇਸ਼ ਦੀ ਜਨਤਾ ਸਮਝਦਾਰ ਆ, ਉਹ ਸਮਝ ਗਈ ਹੈ ਇਹ ਝੂਠਾਂ ਨੂੰ, ਤਾਂ ਹੀ ਉਹਨਾਂ ਨੇ ਇਹ ਸਰਕਾਰ ਨੂੰ ਉਖਾੜ ਫੈਂਕਿਆ। ਸਭ ਤੋਂ ਵੱਡੀ ਗੱਲ ਹੈਗੀ ਹੈ, ਜਿਹੜਾ ਉਹਨਾਂ ਦਾ ਪ੍ਰਮੁੱਖ ਸੀਗਾ ਕੇਜਰੀਵਾਲ, ਉਹਨੂੰ ਉਖਾੜ ਫੈਂਕਿਆ। ਉਹ ਜਿਹੜੇ ਬਾਰ-ਬਾਰ ਝੂਠ ਬੋਲਦੇ ਸੀਗੇ, ਅੱਜ ਲੋਕਾਂ ਨੂੰ ਸਮਝ ਆ ਗਏ ਕਿ ਝੂਠ ਦੀ ਰਾਜਨੀਤੀ ਦਾ ਕੰਮ ਨਹੀਂ ਚੱਲਣਾ, ਡਿਵੈਲਪਮੈਂਟ ਦੀ ਰਾਜਨੀਤੀ ਨਾਲ, ਦੇਸ਼ ਦੀ ਤਰੱਕੀ ਦੀ ਰਾਜਨੀਤੀ ਦਾ ਕੰਮ ਚੱਲਣਾ।
ਜ਼ਰੂਰ ਜੀ, Bjp ਵਾਲੇ ਨੇ ਕਹਿ ਰਹੇ ਨੇ ਕਿ ਝੂਠ ਦੀ ਰਾਜਨੀਤੀ ਤੇ ਜਿੱਤ ਦੀ ਪ੍ਰਾਪਤ ਹੋਈ ਹੈ Bjp ਨੂੰ, ਜਿੱਥੇ ਵੱਡੀ ਜਿੱਤ ਮਿਲੀ ਹੈ, ਕਿਉਂਕਿ Aam aadmi party ਜਿਹੜੀ ਆ ਇਸ ਵੇਲੇ ਹਾਰ ਦਾ ਸਾਹਮਣਾ ਕਰ ਰਹੀ ਹੈ। ਤਾਂ ਸਾਡੇ ਨਾਲ ਹਰਵਿੰਦਰ ਸੰਧੂ ਜੀ ਵੀ ਮੌਜੂਦ ਨੇ। ਸੰਧੂ ਸਾਹਿਬ, ਕਿਵੇਂ ਦੇਖਦੇ ਹੋ ਜੀ, Bjp ਨੇ ਤਾਂ Delhi ਦੇ ਵਿੱਚ ਝੰਡੇ ਜੜਤੇ ਨੇ, ਤਾਂ Bjp ਦੀ ਜਿੱਤ ਵੱਡੀ ਹੋਈ ਹੈ?
ਵੇਖੋ, ਅਸੀਂ ਤੇ ਸਾਨੂੰ ਜਿਹੜੀ ਖੁਸ਼ੀ ਹੈ ਕਿ ਸਾਰੇ ਦੇਸ਼ ਦੇ ਵਿੱਚ ਅੱਜ ਭਾਰਤੀ ਜਨਤਾ ਪਾਰਟੀ ਦੀਆਂ ਸਰਕਾਰਾਂ ਬਣੀਆਂ ਹੋਈਆਂ ਨੇ ਔਰ Delhi ਦੇ ਵਿੱਚ ਮੈਂ ਤੁਹਾਨੂੰ ਇਹ ਖੁਸ਼ੀ ਸਾਡੀ ਇਹ ਹੈ ਕਿ Delhi ਅਬ ਹਮਾਰੀ ਹੈ, ਪੰਜਾਬ ਕੀ ਬਾਰੀ ਹੈ, ਕਿ ਜਿਹੜੀ ਉਹਦੀ ਹਵਾ ਆ ਭਾਰਤੀ ਜਨਤਾ ਪਾਰਟੀ ਦੇ ਪੰਜਾਬ ਵੱਲ ਵੀ ਆਏਗੀ। ਯੂਪੀ ਦੇ ਵਿੱਚ, ਹਰਿਆਣੇ ਦੇ ਵਿੱਚ ਲੋਕਾਂ ਨੂੰ ਪਤਾ ਲੱਗ ਗਿਆ ਕਿ ਭਾਰਤੀ ਜਨਤਾ ਪਾਰਟੀ ਇੱਕ ਐਸੀ ਸਰਕਾਰ ਹੈ, ਐਸੀ ਜਿਹੜੀ ਕਿ ਲੋਕਾਂ ਨੂੰ ਸਹੂਲਤਾਂ ਦੇ ਸਕਦੀ ਹੈ, ਲੋਕਾਂ ਨੂੰ ਜੇ ਉਹਨਾਂ ਨੂੰ ਹੈਲਥ ਇੰਸ਼ੋਰੈਂਸ ਦੇ ਸਕਦੀ ਹੈ, ਲੋਕਾਂ ਦੇ ਘਰ ਨਵੇਂ ਗਰੀਬਾਂ ਵਾਸਤੇ ਘਰ ਬਣਾ ਰਹੀ ਹੈ, ਹਰ ਘਰ ਦੇ ਵਿੱਚ ਨੌਕਰੀ ਦੇਣ ਦਾ ਸੰਕਲਪ ਹੈ। ਔਰ ਪੰਜਾਬ ਦੇ ਵਿੱਚ ਬਿਲਕੁਲ ਉਲਟਾ ਹੈ, ਇੱਥੇ ਨਸ਼ਿਆਂ ਦਾ ਪ੍ਰਕੋਪ ਹੈ, ਗੁੰਡਾਗਰਦੀ ਇੱਥੇ ਵਧੀ ਹੋਈ ਹੈ, ਫਰੌਤੀਆਂ ਦਾ ਇੱਥੇ ਹਰ ਜਿਹੜਾ ਕੋਈ ਚੰਗਾ ਬੰਦਾ ਉਹਨੂੰ ਫਰੌਤੀਆਂ ਦੇ ਟੈਲੀਫੋਨ ਆ ਰਹੇ ਹੈ ਔਰ ਦਿਨ ਦਿਹਾੜੇ ਨੌਜਵਾਨਾਂ ਦਾ ਕਤਲ ਹੋ ਰਿਹਾ ਹੈ।
ਪਰ ਆਪ ਵਾਲੇ ਆਂਦੇ ਨੇ ਕਿ ਧਾਂਦਲੀ ਹੋਈ ਹੈ ਜੀ, ਹੇਰਾਫੇਰੀ ਨਾਲ ਜਿੱਤੀ ਹੈ Bjp ਦਾ।
ਦੇਖੋ, ਜਿੱਥੇ ਤੇ ਉਹ ਜਿੱਤ ਜਾਣ ਉੱਥੇ ਧਾਂਦਲੀ ਨਹੀਂ ਹੁੰਦੀ, ਜਿੱਥੇ ਉਹ ਹਾਰ ਜਾਣ ਉਹਨੂੰ ਧਾਂਦਲੀ ਦਾ ਰੂਪ ਦੇ ਦਿੰਦੇ ਆ। ਧਾਂਦਲੀ ਤੇ ਐਤਕੀ ਉਹਨਾਂ ਨੇ ਆ ਮੇਅਰ ਦੇ ਇਲੈਕਸ਼ਨ 'ਚ ਕਰਕੇ ਦਿਖਾਈ ਹੈ। ਜਿਸ ਤਰ੍ਹਾਂ ਉਹਨਾਂ ਨੇ ਗੁੰਡਾਗਰਦੀ ਦਾ ਨੰਗਾ ਨਾਚ ਇੱਥੇ ਦਿਖਾਇਆ ਹੈ, ਉਹਨਾਂ ਨੂੰ ਇਹ ਲਾਗੇ ਹੀ ਦੇਖਣਾ ਚਾਹੀਦਾ, ਜ਼ਿਆਦਾ ਦੂਰ ਦੇਖਣਾ ਨਹੀਂ ਦੀ ਲੋੜ ਨਹੀਂ ਹੈਗੀ। ਜਿਸ ਤਰ੍ਹਾਂ ਉਹਨਾਂ ਨੇ ਇਹ ਅੱਜ ਪੰਜਾਬ ਦੇ ਵਿੱਚ ਇਹ ਗੁੰਡਾ ਰਾਜ ਵਿਖਾਤਾ ਹੈ ਕਿ ਜ਼ਬਰਦਸਤੀ ਆਪਣੇ ਮੇਅਰ ਬਣਾਤੇ, ਉਹ ਤੁਸੀਂ ਜ਼ਬਰਦਸਤੀ ਪਹਿਲਾਂ ਕੌਂਸਲਰ ਬਣਾਏ, ਫਿਰ ਮੇਅਰ ਬਣਾਏ, ਇਹ ਹੈ ਗੁੰਡਾਗਰਦੀ। ਗੁੰਡਾਗਰਦੀ ਇਹ ਨਹੀਂ ਜਿੱਥੇ ਲੋਕਾਂ ਨੇ ਵੋਟਾਂ ਪਾ ਕੇ ਐਰਕੀ ਭਾਰਤੀ ਜਨਤਾ ਪਾਰਟੀ ਨੂੰ ਜਿਤਾਇਆ।
ਆਪ ਦੇ ਸੁਪਰੀਮੋ ਨੇ ਜਿਹੜੇ Arvind kejriwal, ਉਹ ਵੀ ਵੱਡੀ ਲੀਡ ਨਾਲ ਹਾਰੇ ਨੇ ਜੀ। ਕਿਵੇਂ ਦੇਖਦੇ ਹੋ, Bjp ਨੇ ਉੱਥੇ ਵੀ ਆਂਦੇ ਉਹਨਾਂ ਨੂੰ ਵੀ ਹਰਾਤਾ ਜੀ?
ਦੇਖੋ, ਇੱਕ ਕੇਜਰੀਵਾਲ ਨਹੀਂ ਸੀ, ਇੱਕ ਝੂਠ ਤੇ ਫਰੇਬ ਦਾ ਮਖੌਟਾ ਸੀ। ਅੱਜ ਲੋਕਾਂ ਨੇ ਉਹ ਮਖੌਟਾ ਲਾਹਤਾ ਔਰ ਉਹਦਾ ਅਸਲੀ ਚਿਹਰਾ ਹੁਣ ਤੁਹਾਨੂੰ ਅੱਜ ਸ਼ਾਮ ਤੱਕ ਨਜ਼ਰ ਆ ਜਾਏਗਾ। ਇੰਨਾ ਕੁ ਚਿਹਰਾ ਜਿਹੜਾ ਲੋਕਾਂ ਨੂੰ ਸਾਫ਼ ਨਜ਼ਰ ਆਏਗਾ ਕਿ ਇੱਕ ਝੂਠਾ ਫਰੇਬੀ ਹੈ, ਜਿਹਨੇ ਝੂਠ ਬੋਲ ਕੇ Delhi ਦੇ ਵਿੱਚ ਰਾਜ ਕੀਤਾ 10 ਸਾਲ, ਝੂਠ ਬੋਲ ਕੇ ਪੰਜਾਬ ਦੇ ਵਿੱਚ ਸਰਕਾਰ ਬਣਾ ਲਈ। ਹੁਣ ਉਹ ਚਿਹਰਾ ਜਿਹੜਾ ਉਹ ਅੱਜ ਨੰਗਾ ਹੋ ਗਿਆ। ਅੱਜ ਪੰਜਾਬ ਦੇ ਲੋਕ ਵੀ ਜਦੋਂ ਉਹ ਚਿਹਰਾ ਵੇਖਣਗੇ ਤੇ ਮੈਨੂੰ ਲੱਗਦਾ ਹੈ 2027 ਕੀ ਉਹ ਤੋਂ ਪਹਿਲਾਂ ਹੀ ਉਹਨਾਂ ਦੀ ਸਰਕਾਰ ਨੂੰ ਲਾਹ ਕੇ ਬਾਹਰ ਮਾਰਨਗੇ।
2027 ਦੀਆਂ ਚੋਣਾਂ ਨੂੰ Bjp ਕਿਵੇਂ ਦੇਖਦੀ ਹੈ? ਪੰਜਾਬ ਦੇ ਵਿੱਚ ਕੀ ਆਪਣਾ ਵਜੂਦ ਮੰਨਦੀ ਹੈ Bjp?
ਦੇਖੋ, ਇਹ ਮੈਂ ਤੁਹਾਨੂੰ ਅੱਗੇ ਵੀ ਦੱਸਿਆ ਕਿ ਪੰਜਾਬ ਦੀ ਜਿਹੜੀ Delhi ਦੀ ਹਵਾ ਹੈ, ਉਹ ਪੰਜਾਬ ਚ ਆਉਣ ਵਾਲੀ ਹੈ ਔਰ ਭਾਰਤੀ ਜਨਤਾ ਪਾਰਟੀ ਹੈ। ਤੁਸੀਂ ਕਾਰਜਕਰਤਾ ਦਾ ਤੁਸੀਂ ਉਤਸ਼ਾਹ ਦੇਖਿਆ, ਕਿੰਨਾ ਉਤਸ਼ਾਹ ਹੈ ਸਾਰੇ ਕਾਰਜਕਰਤਾ ਦਾ, ਔਰ ਜਲਦੀ ਜਿਹੜੀ ਇੱਥੇ ਵੀ ਸਰਕਾਰ ਹੈ ਉਹ ਭਾਰਤੀ ਜਨਤਾ ਪਾਰਟੀ ਦੀ।
ਪਰ ਕਿਸਾਨਾਂ ਨੂੰ ਕਿਵੇਂ ਦੇਖਦੀ ਹੈ ਜੀ Bjp? ਕਿਉਂ ਜੀ ਕਿਸਾਨ ਵੀਰ ਜਿਹੜੇ ਬੈਠੇ ਹੋਏ ਨੇ, ਉਹਨਾਂ ਬਾਰੇ ਕਿਉਂ ਨਹੀਂ ਸੋਚਿਆ ਜਾ ਰਿਹਾ?
ਕਿਸਾਨ ਸਾਡੇ ਭਰਾ ਨੇ, ਉਹਨਾਂ ਦੇ ਕਾਫੀ ਉਹਨਾਂ ਨਾਲ ਗੱਲਬਾਤ ਚੱਲ ਰਹੀ ਹੈ, ਗੱਲਬਾਤ ਦੇ ਰਾਹੀਂ ਹਰ ਇੱਕ ਚੀਜ਼ ਨਿਕਲ ਰਹੀ ਹੈ। ਉਹ ਸਾਡੇ ਨਾਲ ਨਿਰੰਤਰ ਜਿਹੜੇ ਅਸੀਂ ਮੋਦੀ ਜੀ ਦੇ ਜਿਹੜੇ ਭੇਜੇ ਹੋਏ ਨੁਮਾਇੰਦੇ ਉਹਨਾਂ ਨਾਲ ਟੱਚ ਨੇ। ਛੇਤੀ ਉਹਨਾਂ ਦੀਆਂ ਵੀ ਜਿਹੜੀਆਂ ਬਹਿ ਕੇ ਉਹਨਾਂ ਨਾਲ ਵੀ ਗੱਲਬਾਤ ਕੀਤੀ ਜਾਏਗੀ ਤੇ ਉਹਦਾ ਵੀ ਨਾਲ।
ਥੋੜਾ ਜਿਹਾ ਨਾਰਾਜ਼ਗੀ ਜਿਹੜੇ ਡਿਪੋਰਟ ਹੋ ਜੇ ਪੰਜਾਬੀ ਵਾਪਸ ਆਏ ਨੇ, ਉਹਨਾਂ ਦੀ ਵੀ ਹੈ Bjp ਵਾਲਿਆਂ ਨਾਲ ਕਿ ਮੋਦੀ ਜੀ ਟਰੰਪ ਨੂੰ ਜੱਫੀਆਂ ਜ਼ਰੂਰ ਪਾਉਂਦੇ ਨੇ, ਪਰ ਪੰਜਾਬੀਆਂ ਨੂੰ ਜਿਹੜੇ ਹਾਲਾਤਾਂ ਦੇ ਵਿੱਚ ਭੇਜਿਆ ਹੈ Bjp ਉੱਥੋਂ ਟਰੰਪ ਨੇ, ਉਹ ਹਾਲਾਤ ਵਧੀਆ ਨਹੀਂ ਹੈ।
ਦੇਖੋ, ਪੰਜਾਬ ਦੇ ਵਿੱਚ ਤੁਹਾਨੂੰ ਮੈਂ ਅੱਗੇ ਦੱਸ ਰਿਹਾ, ਸਾਡੇ ਬੱਚੇ ਕਿਸੇ ਦਾ ਘਰੋਂ ਛੱਡਣ ਨੂੰ ਦਿਲ ਨਹੀਂ ਕਰਦਾ। ਪੰਜਾਬ ਦੇ ਹਾਲਾਤ ਇਸ Aam aadmi party ਨੇ ਤੇ ਪਹਿਲੋਂ ਕਾਂਗਰਸ ਨੇ ਬਣਾਤੇ ਨੇ ਕਿ ਜਿਹੜੇ ਬੱਚੇ ਆ ਉਹਨਾਂ ਦਾ ਭਵਿੱਖ ਇੱਥੇ ਕੋਈ ਹੈਗੇ ਨੇ, ਔਰ ਉਹ ਇਹੋ ਜਿਹੇ ਰਾਹ ਅਪਣਾ ਰਹੇ ਆ ਬਾਹਰ ਜਾਣ ਵਾਸਤੇ ਉਹ ਬੱਚੇ ਕਿ ਇੱਥੋਂ ਦੇ ਜਿਹੜੇ ਹਾਲਾਤ ਹੈ ਉਹਨਾਂ ਤੋਂ ਲਾਚਾਰ ਬੱਚੇ। ਅੱਜ ਮਾਂ ਪਿਓ ਦੇ ਵਿੱਚ ਡਰ ਹੈ ਕਿ ਸਾਡਾ ਬੱਚਾ ਇੱਥੇ ਸੁਰੱਖਿਅਤ ਕਿੱਥੇ ਰਹਿ ਸਕਦਾ। ਉਹ ਸੁਰੱਖਿਅਤ ਨਹੀਂ ਹੈਗੇ ਪੰਜਾਬ 'ਚ। ਉਹਨਾਂ ਨੂੰ ਇਹ ਉਦੋਂ ਹੀ ਸੁਰੱਖਿਆ ਮਿਲੇਗੀ ਜਦੋਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆਏਗੀ ਤੇ ਭਾਰਤੀ ਜਨਤਾ ਪਾਰਟੀ ਦਾ ਰਾਜ ਪੰਜਾਬ ਦੇ ਵਿੱਚ ਹੋਵੇਗਾ।
ਬਹੁਤ ਬਹੁਤ ਧੰਨਵਾਦ ਜੀ। ਤਾਂ ਜ਼ਰੂਰ ਜੀ, ਤਸਵੀਰਾਂ ਅੰਮ੍ਰਿਤਸਰ ਦੇ Bjp ਦਫ਼ਤਰ ਦੀਆਂ ਨੇ, ਜਿੱਥੇ ਕਿ Delhi ਦੇ ਵਿੱਚ ਵੱਡੀ ਜਿੱਤ ਪ੍ਰਾਪਤ ਹੋਈ ਹੈ Bjp ਨੂੰ ਅਤੇ Aam aadmi party ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਉੱਥੇ Bjp ਵੱਲੋਂ ਜਿਹੜੇ ਨੇ ਢੋਲ ਵਜਾਏ ਜਾ ਰਹੇ ਨੇ, ਆਤਿਸ਼ਬਾਜ਼ੀ ਕੀਤੀ ਜਾ ਰਹੀ ਹੈ ਅਤੇ ਇਸ ਨੂੰ ਜਿਹੜੀ ਹੈ 2027 ਦੀਆਂ ਚੋਣਾਂ ਨਾਲ ਵੀ ਜੋੜਿਆ ਜਾ ਰਿਹਾ ਕਿ ਹੁਣ ਆਉਣ ਵਾਲੇ ਜਿਹੜੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਵੀ Bjp ਜਿੱਤੇਗੀ। ਇਹ ਤਾਂ ਆਉਣ ਵਾਲਾ ਸਮਾਂ ਦੱਸਦਾ ਹੈ। ਕਿਸਾਨ ਨਾਰਾਜ਼ ਨੇ, ਬਹੁਤ ਸਾਰੇ Bjp ਨਾਲ ਨਾਰਾਜ਼ਗੀ ਵੀ ਚੱਲ ਰਹੀ ਹੈ। Bjp ਦਾ ਵੀ ਫਰਜ਼ ਬਣਦਾ ਕਿ ਉਹਨਾਂ ਦੀ ਨਾਰਾਜ਼ਗੀ ਕਿਵੇਂ ਦੂਰ ਕਰਦੀ ਹੈ, ਇਹ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਚੱਲੇਗਾ। ਮੈਨੂੰ ਦਿਓ ਇਜਾਜ਼ਤ।